ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ।
ਅ, ਅੱਜ ਦਾ ਇਹ ਜਿਹੜਾ ਹੁੰਮ ਹੁਮਾਂਦਾ ਇਕੱਠ ਹੈ, ਇਹ ਦਰਸਾ ਰਿਹਾ ਹੈ ਕਿ ਜਿੱਤ ਸਾਡੀ ਪੱਕੀ ਹੈ, ਬਸ ਐਲਾਨ ਹੋਣਾ ਬਾਕੀ ਹੈ। ਸੋ ਅੱਜ ਸਾਡੇ ਹਲਕਾ ਪੱਛਮੀ ਤੋਂ ਜੋ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ ਐਮਪੀ ਸੰਜੀਵ ਅਰੋੜਾ ਜੀ, ਅੱਜ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸੰਗਤ ਉਹਨਾਂ ਨੂੰ ਪਿਆਰ ਕਰ ਰਹੀ ਹੈ, ਉਹਨਾਂ ਨੂੰ ਆਸ਼ੀਰਵਾਦ ਦੇ ਰਹੀ ਹੈ ਔਰ ਅੱਜ ਉਹਨਾਂ ਦਾ ਸਾਥ ਦੇਣ ਲਈ, ਹੌਸਲਾ ਵਧਾਉਣ ਲਈ, ਉਹਨਾਂ ਦੇ ਨਾਮਾਂਕਨ ਭਰਨ ਵਾਸਤੇ ਉਹਨਾਂ ਦਾ ਸਾਥ ਦੇਣ ਲਈ ਜਿਸ ਇੱਕ ਭਾਰੀ ਇਕੱਠ ਇੱਥੇ ਪਹੁੰਚਿਆ ਹੈ, ਇਹ ਦਰਸਾ ਰਿਹਾ ਹੈ ਕਿ ਵੀ ਉਹਨਾਂ ਦੇ ਨਾਲ ਹਲਕਾ ਵੈਸਟ ਕੀ ਪੂਰੇ ਲੁਧਿਆਣੇ ਸ਼ਹਿਰ ਦੀ ਜਿਹੜੀ ਸੰਗਤ ਹੈ, ਉਹਨਾਂ ਨੂੰ ਪਿਆਰ ਕਰਦੀ, ਉਹਨਾਂ ਦੇ ਨਾਲ ਖੜੀ ਹੈ ਔਰ ਜ਼ਰੂਰ ਜਿਹੜਾ ਇਹ ਮੈਦਾਨ ਹੈ, ਜਿਹੜਾ ਇਹ ਅ, ਚੋਣਾਂ ਦਾ ਜਿਹੜਾ ਬਿਗੁਲ ਵੱਜ ਚੁੱਕਿਆ ਹੈ, ਇਸ ਮੈਦਾਨ ਦੇ ਵਿੱਚੋਂ ਜ਼ਰੂਰ ਫਤਿਹ ਕਰਨਗੇ।
ਨੋਮੀਨੇਸ਼ਨ ਭਰਨ ਆਏ ਹੋ, ਕੀ ਕਹਿਣਾ?
ਅੱਜ ਬੜਾ ਮੈਂ ਕਹੂੰਗਾ ਕਿ ਅ, ਖੁਸ਼ੀ ਵਾਲਾ ਸਮਾਂ ਹੈਗਾ, ਲੋਕਾਂ 'ਚ ਪੂਰਾ ਉਤਸ਼ਾਹ ਹੈਗਾ। ਸਾਡੀ ਸਮੁੱਚੀ ਲੀਡਰਸ਼ਿਪ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਹਰ ਦਿਲ ਅਜ਼ੀਜ਼, ਤੇ ਨਾਲ ਸਾਡੇ ਅ, ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਤੇ ਸੰਜੀਵ ਅਰੋੜਾ ਜੀ ਨੋਮੀਨੇਸ਼ਨ ਭਰਨ ਜਾ ਰਹੇ ਆ ਤੇ ਮੈਨੂੰ ਬੜਾ ਅੱਛਾ ਮਾਹੌਲ ਲੱਗ ਰਿਹਾ ਤੇ ਸਾਨੂੰ ਪੂਰੀ ਆਸ ਆ ਕਿ ਕਿ ਜਿਸ ਤਰ੍ਹਾਂ ਗੋਗੀ ਸਾਹਿਬ ਜਾਣ ਤੋਂ ਬਾਅਦ ਜੋ ਭਾਣਾ ਵਰਤਿਆ, ਸੀਟ ਖਾਲੀ ਹੋਈ ਆ ਤੇ ਲੋਕ ਲੁਧਿਆਣਾ ਵੈਸਟ ਦੇ ਇੱਕ ਬੇਸ਼ੁਮਾਰ ਪਿਆਰ ਦੇ ਕੇ, ਮਾਣ ਦੇ ਕੇ ਸੰਜੀਵ ਅਰੋੜਾ ਨੂੰ ਇੱਕ ਵੱਡੀ ਲੀਡ ਜਿਤਾ ਕੇ ਪੰਜਾਬ ਦੀ ਵਿਧਾਨ ਸਭਾ 'ਚ ਭੇਜਣਗੇ ਜੀ।
ਮੈਸੇਜ ਮੈਸੇਜ ਕੀ ਦੇਣਾ ਚਾਹੁੰਦੇ ਹੋ ਹਲਕਾ ਵੈਸਟ ਦੇ ਲੋਕਾਂ ਲਈ ਉੱਨੀ ਤਰੀਕ ਦੀ ਵੋਟ?
ਮੈਂ ਇਹ ਕਹਿਣਾ ਚਾਹੂੰਗਾ ਕਿ ਚਲੋ ਮੌਸਮ ਬੜਾ ਗਰਮੀ ਦਾ ਹੈਗਾ ਤੇ ਉੱਨੀ ਜੂਨ ਨੂੰ ਵੋਟਾਂ ਹੈਗੀਆਂ ਤੇ ਮੈਂ ਇਹ ਕਹੂੰਗਾ ਕਿ ਜ਼ਰੂਰ ਤੁਸੀਂ ਘਰੋਂ ਨਿਕਲ ਕੇ, ਹੈਗੀ ਤਾਂ ਗਰਮੀ, ਉਹ- ਗਰਮੀ ਤਾਂ ਹੋਣੀ ਆ, ਪਰ ਅਸੀਂ ਆਪਾਂ ਆਪਣੇ ਲੁਧਿਆਣਾ ਵੈਸਟ ਦੇ ਲੋਕਾਂ ਨੂੰ ਅਪੀਲ ਕਰਦੇ ਕਿ ਆਪਣੇ ਹਲਕੇ ਦੇ ਭਵਿੱਖ ਲਈ, ਇੱਕ ਆਪਣੇ ਹਲਕੇ ਦੀ ਬਿਹਤਰੀ ਲਈ ਇੱਕ ਚੰਗਾ ਇਨਸਾਨ, ਇੱਕ ਚੰਗੀ ਰੂਹ ਸੰਜੀਵ ਅਰੋੜਾ ਜੀ ਤੇ ਆਮ ਆਦਮੀ ਪਾਰਟੀ ਨੂੰ ਚੁਣ ਕੇ ਆਪਣਾ ਜਿਹੜਾ ਜਿਹੜੇ ਰਹਿੰਦੇ ਕੰਮ ਰ- ਹੈਗੇ ਆ ਲੁਧਿਆਣਾ ਵੈਸਟ, ਜਿਹੜੇ ਗੋਗੀ ਸਾਹਿਬ ਜੀ ਉਹਨਾਂ ਦੇ ਜਿਹੜੇ ਸੁਪਨੇ ਸੀ, ਉਹਨੂੰ ਆਪਾਂ ਪੂਰੇ ਕਰੀਏ ਆਪਾਂ ਜੀ। ਧੰਨਵਾਦ ਜੀ।
ਅੱਜ ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼੍ਰੀ ਸੰਜੀਵ ਅਰੋੜਾ ਜੀ ਲੁਧਿਆਣਾ ਪੱਛਮੀ ਤੋਂ ਜਿਹੜੇ ਕਾਗਜ਼ ਭਰਨ ਦੀ ਤਿਆਰੀ ਕਰਨ ਜਾ ਰਹੇ ਨੇ, ਉਹਦੇ ਵਾਸਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਉਹਨਾਂ ਦੇ ਕਾਗਜ਼ ਭਰਾਉਣ ਵਾਸਤੇ ਆ ਰਹੇ ਨੇ। ਤੁਸੀਂ ਆ ਦੇਖ ਰਹੇ ਹੋ ਠਾਠਾਂ ਮਾਰਦਾ ਇਕੱਠ, ਕਿਉਂਕਿ ਆਮ ਆਦਮੀ ਪਾਰਟੀ ਦੇ ਜੋ ਤਿੰਨ ਸਾਲ 'ਚ ਕੰਮ ਕੀਤੇ ਨੇ, ਜੋ ਹੈਲਥ, ਐਜੂਕੇਸ਼ਨ, ਇੰਪਲਾਈਮੈਂਟ ਦੇ ਵਿੱਚ ਕੰਮ ਕੀਤੇ ਨੇ, ਅੱਜ ਉਹ ਲੋਕਾਂ ਦੇ ਠਾਠਾਂ ਮਾਰਦੇ ਇਕੱਠ ਵਿੱਚੋਂ ਬੋਲ ਰਿਹਾ ਵਾ ਤੇ ਅੱਜ ਲੋਕ ਮਨ ਬਣਾਈ ਬੈਠੇ ਨੇ, ਕਿਉਂਕਿ ਤਿੰਨ ਸਾਲ ਦੇ ਕੰਮ ਤੇ ਦੂਜੇ ਪਾਸੇ ਚੁਹੱਤਰ ਸਾਲ ਦਾ ਜਿਹੜਾ ਬੇੜਾ ਗਰਕ ਕੀਤਾ ਪੁਰਾਣੀਆਂ ਪਾਰਟੀਆਂ ਨੇ, ਉਹਨਾਂ ਨੂੰ ਖੂੰਜੇ ਲਾਇਆ ਤੇ ਜਿਹੜਾ ਅੱਜ ਰਹਿੰਦਾ ਖੂੰਹਦਾ ਵਾ ਤੇ ਜਿਹੜੀ ਉੱਨੀ ਤਰੀਕ ਨੂੰ ਵੋਟਾਂ ਪੈਣੀਆਂ, ਉਹਦੇ ਵਾਸਤੇ ਤਿਆਰ ਬਰ ਤਿਆਰ ਬੈਠੇ ਨੇ। ਇੱਕ ਤਰਫਾ ਫੈਸਲਾ ਹੋਣ ਵਾਲਾ ਵਾ, ਕਿਉਂਕਿ ਆਮ ਆਦਮੀ ਪਾਰਟੀ ਨੇ ਜਿਹੜਾ ਮਿਸ਼ਨ ਸੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਉਹ ਅੱਜ ਪੰਜਾਬ ਵਾਸੀ ਪੂਰਾ ਮਨ ਬਣਾਈ ਬੈਠੇ ਨੇ ਤੇ ਆਮ ਆਦਮੀ ਪਾਰਟੀ ਦਾ ਸਾਥ ਦੇ ਕੇ, ਆਮ ਆਦਮੀ ਪਾਰਟੀ ਦਾ ਮਤਲਬ ਕਿ ਝੰਡਾ ਬੁਲੰਦ ਕਰਕੇ ਔਰ ਪੱਛਮੀ ਹਲਕੇ ਚੋਂ ਵੱਡੀ ਲੀਡ ਨਾਲ ਸੰਜੀਵ ਅਰੋੜਾ ਨੂੰ ਜਿਤਾ ਕੇ ਔਰ ਜਿਹੜੇ ਬਾਕੀ ਡੇਢ ਸਾਲ ਆ, ਉਹ ਵੀ ਇੱਕ ਕਾਇਆ ਕਲਪ ਕਰਨਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਤਿਆਰ ਬਰ ਤਿਆਰ ਬੈਠੇ ਨੇ।
ਔਰ ਵੱਡੀ ਲੀਡ ਨਾਲ ਸੰਜੀਵ ਅਰੋੜਾ ਜਿੱਤਣਗੇ। ਤੇ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਅੱਜ ਇਕੱਠੇ ਹੋ ਕੇ ਸਾਰੇ ਸਤਿਕਾਰਯੋਗ, ਖਾਸ ਕਰਕੇ ਵਿਧਾਨ ਸਭਾ ਹਲਕਾ ਪੂਰਬੀ ਦੇ ਸੰਗਤਾਂ ਨੂੰ ਔਰ ਸਾਡੇ ਕੌਂਸਲ ਸਾਹਿਬਾਨਾਂ ਨੂੰ, ਮੇਅਰ ਸਾਹਿਬਾਂ ਨੂੰ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਇਕੱਠੇ ਹੋ ਕੇ ਅੱਜ ਸੰਜੀਵ ਅਰੋੜਾ ਜੀ ਦਾ ਕਾਗਜ਼ ਭਰਾਉਣ ਵਾਸਤੇ ਠਾਠਾਂ ਮਾਰਦੇ ਇਕੱਠ ਵਿੱਚ ਸ਼ਾਮਲ ਹੋਏ ਨੇ। ਤੇ ਔਰ ਵਧਾਈ ਵੀ ਦਿੰਦਾ ਵਾਂ ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤਾਂ ਕਿ ਪੰਜਾਬ ਨੂੰ ਜਿਹੜੀ ਲੋੜ ਸੀ, ਜਿਹੜੀ ਉਮੀਦ ਸੀ, ਉਹ ਅਸੀਂ ਪੂਰੀ ਕਰ ਸਕੀਏ।
Thank you ਜੀ। ਹਾਂ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਕਿਹੜੀ ਰੈਲੀ ਕੱਢੀ ਜਾ ਰਹੀ?
ਅੱਜ ਅਸੀਂ ਅਰੋੜਾ ਸਾਹਿਬ ਵਾਸਤੇ ਜਿਹੜਾ ਵਾ ਸਾਡਾ ਸਾਰਾ ਪਾਰਟੀ ਇਕੱਠ ਹੈ, ਜਿਹੜਾ ਪਾਰਟੀ ਵਰਕਰ ਨੇ ਉਹਨਾਂ ਦੀ ਨੋਮੀਨੇਸ਼ਨ ਵਾਸਤੇ ਅਸੀਂ ਜਾ ਰਹੇ ਹਾਂ।
ਮੇਰੇ ਸਾਰੇ ਸਾਥੀਆਂ ਨੂੰ ਜੋ ਫਲਾਈਓਵਰ ਦੇ ਥੱਲੇ ਖੜੇ ਆ, ਉਹ ਜਲਦੀ ਤੋਂ ਜਲਦੀ ਇੱਥੇ ਪਹੁੰਚਣ।
ਤੁਸੀਂ ਦੇਖ ਹੀ ਸਕਦੇ ਹੋ ਵੀ ਵਰਕਰਾਂ 'ਚ ਕਿੰਨਾ ਉਤਸ਼ਾਹ ਹੈ, ਔਰ ਅਸੀਂ ਇਹ ਅੱਜ ਆਪਣੀ ਪਾਰਟੀ ਵੱਲੋਂ ਲੋਕਾਂ ਨੂੰ ਸੰਦੇਹਾ ਦੇਣਾ ਚਾਹੁੰਦੇ ਹਾਂ ਕਿ ਅਰੋੜਾ ਸਾਹਿਬ ਨੂੰ ਇੰਨੀਆਂ ਕੁ ਵੋਟਾਂ ਨਾਲ ਜਿਤਾਓ ਤਾਂ ਜੋ ਜਿਹੜੀ ਗੂੰਜ ਹੈ ਇਹ ਸੈਂਟਰ ਤੱਕ ਪਹੁੰਚੇ ਔਰ ਲੁਧਿਆਣੇ ਦਾ ਇੱਕ ਇਤਿਹਾਸ ਰਚਿਆ ਜਾਵੇ।
ਸਰ ਕੁਝ ਹੀ ਟਾਈਮ 'ਚ ਪਹੁੰਚਣ ਵਾਲੇ ਆ। ਜੋ ਵੀ ਮੇਰੇ ਸਾਥੀ ਫਲਾਈਓਵਰ ਦੇ ਥੱਲੇ ਖੜੇ ਆ, ਉਹਨਾਂ ਨੂੰ ਬੇਨਤੀ ਹੈ। ਸਾਰੇ ਸਾਥੀਆਂ ਨੂੰ ਬੇਨਤੀ ਹੈ, ਜੋ ਫਲਾਈਓਵਰ ਦੇ ਥੱਲੇ ਮੇਰੇ ਸਾਥੀ ਖੜੇ ਆ, ਉਹ ਇੱਧਰਲੇ ਪਾਸੇ ਆ ਜਾਣ।
ਆਹ ਸੀਐਮ ਸਾਹਿਬ ਆ ਰਹੇ ਆ, ਦਿੱਲੀ ਤੋਂ ਆਏ ਕਿਸ ਵਾਰ, ਕਿੱਦਾਂ ਲੱਗ ਰਿਹਾ ਦੇਖੋ?
ਦੇਖੋ, ਤੁਸੀਂ ਖੁਦ ਹੀ ਦੇਖ ਰਹੇ ਹੋ, ਜੋ ਜੋਸ਼ ਦੇਖ ਰਹੇ ਹੋ ਲੋਕਾਂ ਦਾ, ਸਾਡੇ ਪਾਰਟੀ ਨਾਲ ਪਿਆਰ ਦੇਖ ਰਹੇ ਹੋ ਵੀ ਕਿਵੇਂ ਪਬਲਿਕ ਅੱਜ ਇਕੱਠੀ ਹੋਈ ਹੈ।
ਫਲਾਈਓਵਰ ਦੇ ਥੱਲੇ ਜਿਹੜੇ ਮੇਰੇ ਸਾਥੀ ਖੜੇ ਆ, ਸਾਰਿਆਂ ਨੂੰ ਬੇਨਤੀ ਹੈ, ਸਰ ਕੁਝ ਹੀ ਪਲਾਂ 'ਚ ਪਹੁੰਚ ਰਹੇ ਆ।
ਇਸ ਦਾ ਨਜ਼ਾਰਾ ਤੁਸੀਂ ਖੁਦ ਦੇਖ ਸਕਦੇ ਹੋ ਜੀ।
ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਇੱਧਰ ਆ ਜਾਣ।
ਕਿਉਂ ਵੋਟ ਪਾਊਗੇ ਤੁਹਾਨੂੰ ਕੀ ਵਿਕਾਸ ਕਿੱਥੇ ਹੋਈ?
ਉਹ ਫਲਾਈਓਵਰ ਦੇ ਥੱਲੇ ਜਿੰਨੇ ਵੀ ਸਾਥੀ ਖੜੇ ਆ,
ਹਾਂਜੀ,
ਵਿਕਾਸ ਨੂੰ ਲੈ ਕੇ ਵੋਟ ਪਈ ਜਾਊਗੀ।
ਦੇਖੋ ਜੀ, ਬਿਲਕੁਲ ਵਿਕਾਸ ਨੂੰ ਵਿਕਾਸ ਯੋਗ ਇਹਨਾਂ ਨੂੰ ਗਿਣਿਆ ਜਾਂਦਾ।
ਭਾਜੀ, ਜਲਦੀ ਤੋਂ ਜਲਦੀ ਇੱਧਰ ਪਹੁੰਚੋ, ਜਿੰਨੇ ਵੀ ਸਾਥੀ ਫਲਾਈਓਵਰ ਦੇ ਥੱਲੇ ਖੜੇ ਆ।
ਜਦ ਦੇ ਲੁਧਿਆਣੇ ਵਿੱਚ ਆਏ ਆ, ਵੀਕਰ ਸੈਕਸ਼ਨ ਤੋਂ ਲੈ ਕੇ ਅੱਪਰ ਸੈਕਸ਼ਨ ਤੱਕ ਜਿਹੜੇ ਇਹਨਾਂ ਨੇ ਕੰਮ ਕਰੇ ਆ, ਅੱਪਰ ਸੈਕਸ਼ਨ ਚਾਹੇ ਏਅਰਪੋਰਟ ਹੋਵੇ, ਵੀਕਰ ਸੈਕਸ਼ਨ ਲਈ ਚਾਹੇ ਸਿਵਲ ਹਸਪਤਾਲ ਹੋਵੇ, ਚਾਹੇ ਉਹ ਈ ਐਸ ਡਬਲਯੂ ਆਰ ਡੀ ਕਲੋਨੀਆਂ ਦੀਆਂ ਰਜਿਸਟਰੀਆਂ ਹੋਣ, ਚਾਹੇ ਉਹ ਲਾਲ ਲਾਈਨ ਦੇ ਅੰਦਰ ਰਜਿਸਟਰੀਆਂ ਹੋਣ, ਇੰਨਾ ਕੁ ਕੰਮ ਲੁਧਿਆਣੇ ਦਾ ਜਿਹੜਾ ਚਾਲੀ ਸਾਲ 'ਚ ਨਹੀਂ ਹੋਇਆ, ਇਹਨਾਂ ਨੇ ਤਿੰਨ ਮਹੀਨੇ 'ਚ ਕਰ ਦਿਖਾਇਆ, ਔਰ ਇਹਦਾ ਜਿਹੜਾ ਇਹਨਾਂ ਨੂੰ ਹੈ ਇਹਦਾ ਕ੍ਰੈਡਿਟ ਜ਼ਰੂਰ ਮਿਲੂਗਾ ਜੀ।
ਸਾਰੇ ਸਾਥੀਆਂ ਨੂੰ ਬੇਨਤੀ ਹੈ, ਜੋ ਫਲਾਈਓਵਰ ਦੇ ਥੱਲੇ ਖੜੇ ਆ, ਉਹ ਇੱਧਰ ਆ ਜਾਣ ਕਿਰਪਾ ਕਰਕੇ। ਬਾਕੀ ਸਾਰੇ ਸਾਥੀਆਂ ਨੂੰ ਬੇਨਤੀ ਹੈ ਇੱਕ ਵਾਰੀ ਫੇਰ।
ਦੇਖਣ ਨੂੰ ਮਿਲ ਰਿਹਾ।
ਦੇਖੋ, ਐਡਾ ਅੱਜ ਵੱਡਾ ਇਕੱਠ, ਇਹ ਬਿਲਕੁਲ ਸੰਜੀਵ ਅਰੋੜਾ ਦੀ ਜਿੱਤ ਦੇ ਉੱਤੇ ਮੋਹਰ ਲਾ ਗਿਆ। ਕੱਲ ਵੀ ਜਿਹੜਾ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਕਾਗਜ਼ ਭਰੇ ਆ, ਮੈਂ ਸਮਝਦਾ ਕਿ ਪੂਰੇ ਪੰਜਾਬ 'ਚੋਂ ਜ਼ੋਰ ਲਾ ਕੇ ਪੰਜ ਸੌ ਬੰਦਾ ਮਸੀਂ ਇਕੱਠਾ ਹੋਇਆ ਉਹਨਾਂ ਤੋਂ। ਉਹ ਵੀ ਜਿਹੜੇ ਆਏ ਸੀ ਜਿਹੜੇ ਆਏ ਸੀ ਉਹ ਅੱਧਿਆਂ ਕੰਨੀ ਤਾਂ ਪਿੱਠ ਕਰਕੇ ਖੜਾ ਸੀ, ਅੱਧਿਆਂ ਨੂੰ ਉਹਨੇ ਹੈਲੋ ਵੀ ਨਹੀਂ ਕੀਤੀ ਤੇ ਅੱਧੇ ਬਿਨ ਸੱਦੇ ਹੀ ਆ ਗਏ। ਇਹਨਾਂ ਦੀ ਆਪਸੀ ਪਾਟੋ ਧਾੜ ਆ। ਸਾਡੀ ਪਾਰਟੀ ਆ ਜਿਹੜੀ ਇਕਜੁੱਟ ਆ। ਸ਼੍ਰੀ ਕੇਜਰੀਵਾਲ ਜੀ, ਭਗਵੰਤ ਮਾਨ ਸਾਡੇ ਸੀਐਮ ਪੰਜਾਬ, ਸੰਜੀਵ ਅਰੋੜਾ ਜੀ ਨਾਲ ਸਾਰੀ ਲੀਡਰਸ਼ਿਪ ਜਿੰਨੀ ਵੀ ਪੰਜਾਬ ਦੀ ਆ। ਆਮ ਤੌਰ ਤੇ ਕਿਹਾ ਜਾਂਦਾ ਕਿ ਜਿਹੜੀ ਇਲੈਕਸ਼ਨ ਆ, ਬਾਈ ਇਲੈਕਸ਼ਨ ਆ, ਇਹ ਸਰਕਾਰ ਦੀ ਹੁੰਦੀ ਆ। ਇਹ ਇਲੈਕਸ਼ਨ ਸਰਕਾਰ ਦੇ ਨਾਲ ਨਾਲ ਸੰਜੀਵ ਅਰੋੜਾ ਦੀ ਵੀ ਹੈ। ਇਹ ਸੰਜੀਵ ਅਰੋੜਾ ਦੀ ਨੇਕ ਨੀਤੀ, ਉਹਨਾਂ ਦੀ ਇਮਾਨਦਾਰੀ, ਉਹਨਾਂ ਦੇ ਕਿਰਦਾਰ ਨੂੰ ਵੋਟ ਪੈਣੀ ਆ। ਲੋਕਾਂ ਨੇ ਆਪ ਮੁਹਾਰੇ ਲੋਕ ਇਕੱਠੇ ਹੋ ਕੇ ਆਏ ਨੇ, ਇਲਾਕੇ ਦੇ ਲੋਕ ਆਏ ਨੇ, ਹਲਕੇ ਦੇ ਲੋਕ ਆਏ ਨੇ, ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਆਈਆਂ ਨੇ। ਮੈਂ ਸਮਝਦਾ ਕਿ ਇੱਥੋਂ ਆਰਤੀ ਚੌਂਕ ਤੋਂ ਕਾਫਲਾ ਤੁਰਿਆ ਤੇ ਸਾਰੀ ਘੁਮਾਰ ਮੰਡੀ ਆ ਜਿਹੜੀ ਨੱਕੋ ਨੱਕ ਝੰਡਿਆਂ ਨਾਲ, ਨਾਅਰਿਆਂ ਨਾਲ ਤੇ ਜੈਕਾਰਿਆਂ ਨਾਲ ਭਰੀ ਹੋਈ ਹੈ।
ਜਾਂਦੇ ਹੋ।
ਅੱਜ ਜਿਹੜਾ ਠਾਠਾ ਮਾਰਦਾ ਇਕੱਠ, ਜ਼ਿੰਦਗੀ 'ਚ ਮੈਂ ਇੰਨਾ ਇਕੱਠ ਨਹੀਂ ਕਦੇ ਦੇਖਿਆ। ਵਰਕਰਾਂ ਦੇ ਵਿੱਚ, ਭੈਣਾਂ ਭਰਾਵਾਂ ਬਜ਼ੁਰਗਾਂ ਦੇ ਵਿੱਚ, ਬੱਚਿਆਂ ਦੇ ਵਿੱਚ ਇੰਨਾ ਉਤਸ਼ਾਹ, ਰਿਕਾਰਡ ਟੁੱਟ ਗਿਆ। ਮੈਂ ਪਹਿਲੀ ਵਾਰੀ ਇੰਨਾ ਇਕੱਠ ਦੇਖਿਆ ਅੱਜ, ਜਿਹੜਾ ਵੈਸਟ ਹਲਕੇ ਦੇ ਵਿੱਚੋਂ ਲੋਕ ਆਏ ਨੇ, ਕੋਈ ਬਾਹਰੋਂ ਨਹੀਂ, ਵੈਸਟ ਹਲਕੇ ਦੇ ਵਿੱਚੋਂ ਸਾਰੇ ਲੋਕ ਆਏ ਨੇ।
ਜੀ ਜੀ
ਘਰ ਘਰ ਦੇ ਵਿੱਚੋਂ ਇੱਕ ਇੱਕ ਇਨਸਾਨ ਜ਼ਰੂਰ ਆਇਆ।
ਜੀ।
ਤੇ ਉੱਨੀ ਤਰੀਕ
ਬਾਹਰੋਂ ਲੋਕਾਂ ਦੇ ਆਉਣ ਦਾ ਕੀ ਮਤਲਬ ਹੈ? ਕਿਹਦੇ ਕਿਹਨੂੰ ਸੁਣਾ ਰਹੇ ਹੋ? ਕਹਿੰਦੇ ਕਹਿਣਾ ਧੀ ਨੂੰ ਸੁਣਾਣਾ ਮਾਂ ਨੂੰ, ਬਾਹਰੋਂ ਆਉਣ ਦਾ ਮਤਲਬ ਕੀ ਹੋਇਆ?
ਤੁਸੀਂ ਸਮਝਦਾਰੀ ਹੋ, ਤੁਸੀਂ ਸਮਝਦਾਰੀ ਹੋ।
ਨਹੀਂ, ਅਸੀਂ ਨਹੀਂ ਹੈਗੇ, ਤਾਂ ਹੀ ਪੁੱਛ ਰਹੇ ਹਾਂ। ਜੀ
ਦੇਖੋ, ਜਦੋਂ ਪਿਆਰ ਇਨਸਾਨ ਕਰਦਾ, ਸੰਜੀਵ ਅਰੋੜਾ ਜੀ, ਭਗਵੰਤ ਮਾਨ ਜੀ, ਅਮਨ ਅਰੋੜਾ ਜੀ, ਕੇਜਰੀਵਾਲ ਜੀ, ਇਹ ਸਾਡੇ ਵਰਕਰਾਂ ਨੂੰ, ਸਾਡੇ ਪਬਲਿਕ ਨੂੰ, ਸਾਡੇ ਬਜ਼ੁਰਗਾਂ ਭੈਣਾਂ ਨੂੰ, ਉਹਨਾਂ ਨੂੰ ਪਿਆਰ ਕਰਦੇ ਆ।
ਜੀ ਜੀ।
ਉਹਨਾਂ ਦੇ ਪਿਆਰ ਸਦਕਾ ਇਹ ਇਕੱਠ ਇਲਾਕੇ ਦੇ ਵਿੱਚੋਂ ਹੋਇਆ।
ਅੱਛਾ,
ਇਲਾਕੇ ਦਾ ਲੱਗਦਾ ਨਹੀਂ ਘੱਟ ਹੈ ਤਾਂ ਪੂਰੇ ਪੰਜਾਬ ਦਾ ਲੱਗਦਾ। ਇੱਕ ਐਮਐਲਏ ਨੂੰ ਜਿਤਾਉਣ ਵਾਸਤੇ ਇੰਨਾ ਜ਼ੋਰ ਪਾਇਆ ਜਾ ਰਿਹਾ।
ਬਿਲਕੁਲ ਬਿਲਕੁਲ ਇਸ ਇਲਾਕੇ ਦਾ ਇਕੱਠ ਆ, ਸ਼ਹਿਰ ਦਾ ਇਕੱਠ ਆ। ਜਿਹੜੇ ਇੱਥੇ ਗਾਹੇ ਬਗਾਹੇ ਸ਼ਹਿਰ ਦੇ ਵਿੱਚੋਂ ਲੁਧਿਆਣੇ ਦੇ ਵਿੱਚ ਰਿਸ਼ਤੇਦਾਰ ਵੀ ਰਹਿੰਦੇ, ਉਹਨਾਂ ਰਿਸ਼ਤੇਦਾਰਾਂ ਨੇ ਵੀ ਕਹਿ ਕੇ ਇੱਥੇ ਆਏ ਨੇ ਸਾਰੇ। ਸਾਰਿਆਂ ਨੇ ਮਾਨ ਸਨਮਾਨ ਦਿੱਤਾ ਪਾਰਟੀ ਨੂੰ ਔਰ ਇਹ ਜਿੱਤ ਯਕੀਨੀ ਆ ਪੱਕੀ, ਇਹਦੀ ਅੱਜ ਮੋਹਰ ਲੱਗੀ ਆ।
ਤੇ ਉੱਨੀ ਤਰੀਕ ਵੋਟਾਂ
ਕਿੰਨੀ ਕੁ ਮਾਰਜਨ ਨਾਲ ਤੁਸੀਂ ਸਮਝਦੇ ਹੋ ਜਿੱਤ ਹੋਊਗੀ?
ਕਿੱਥੇ ਦੇ
ਮੈਂ ਅਸੀਂ ਮੈਂ ਤਨਵੀਰ ਸਿੰਘ ਧਾਲੀਵਾਲ ਜੀ ਖੜੇ ਆ, ਮੈਂ ਪਹਿਲਾਂ ਹੀ ਕਹਿਣਾ ਵੀ ਪੱਚੀ ਹਜ਼ਾਰ ਤੋਂ ਜੇ ਘੱਟ ਜਿੱਤ ਗਈ ਪਾਰਟੀ, ਜੋ ਕਹੋ ਤੁਸੀਂ ਸਾਨੂੰ ਸਜ਼ਾ ਲਾ ਦਿਓ, ਪੱਚੀ ਹਜ਼ਾਰ ਤੋਂ ਉੱਪਰ ਸੀਟ ਜਿੱਤੂਗੀ
ਜੀ, ਪੱਕੀ ਗੱਲ ਹੈ?
ਪੱਕੀ।
ਠੀਕ ਹੈ। ਤਨਵੀਰ।
ਲੋਕਾਂ 'ਚ ਉਤਸ਼ਾਹ ਹੈ ਜਿਹੜਾ ਅੱਜ?
ਅੱਜ ਸਾਡੇ ਸਤਾਰਾਂ ਦੇ ਸਤਾਰਾਂ ਵਾਰਡਾਂ ਦੇ ਕੌਂਸਲਰ, ਹਲਕਾ ਇੰਚਾਰਜ ਸਾਰੇ ਹੁੰਮ ਹੁਮਾ ਕੇ ਅਸੀਂ ਆਪਣੇ ਆਪਣੇ ਕਾਫਲੇ ਲੈ ਕੇ ਆਏ, ਚਾਰ ਚਾਰ ਪੰਜ ਪੰਜ ਸੌ ਬੰਦਾ ਲੈ ਕੇ ਆਏ ਤੇ ਸੌ ਪਰਸੈਂਟ ਅਸੀਂ ਅਰੋੜਾ ਸਾਹਿਬ ਦੀ ਜਿੱਤ ਕਰਾਂਗੇ। ਘੱਟੋ ਘੱਟ ਪੱਚੀ ਜਾਂ ਤੀਹ ਹਜ਼ਾਰ ਤੋਂ ਮਾਰਜਨ ਨਾਲ ਜਿੱਤਾਂਗੇ ਜੀ ਅਸੀਂ ਅਰੋੜਾ ਸਾਹਿਬ।
ਤੇ ਮੈਸੇਜ ਕੀ ਦੇਣਾ ਚਾਹੁੰਦੇ ਉੱਨੀ ਤਰੀਕ ਲੋਕ?
ਮੈਸੇਜ ਇਹ ਦੇਣਾ ਚਾਹੁੰਦਾ ਵੀ ਜੋ ਅਰੋੜਾ ਸਾਹਿਬ ਨੇ ਅੱਜ ਤੱਕ ਕਰਾਦਾ, ਚਾਲੀ ਚਾਲੀ ਸਾਲਾਂ ਤੱਕ ਕੋਈ ਕੰਮ ਨਹੀਂ ਹੋਇਆ, ਜਿਵੇਂ ਕਿ ਲਾਲ ਲਕੀਰ ਹੈ, ਹੋਰ ਜਿਹੜੇ ਕੰਮ ਹੋਏ ਨਹੀਂ, ਇਹ G block, E block, F block ਦੇ ਜਿਹੜੇ ਕਿ ਪੈਂਤੀ ਸਾਲਾਂ ਤੋਂ ਲਾਰੇ ਲੱਗਦੇ ਆ ਰਹੇ ਸੀ ਵੀ ਸਾਨੂੰ ਵੋਟਾਂ ਪਾਓ ਤੇ ਤੁਹਾਨੂੰ ਅਸੀਂ ਮਤਲਬ ਤੁਹਾਡੇ ਰਜਿਸਟਰੀਆਂ ਕਰਾਵਾਂਗੇ। ਇਹ ਅਰੋੜਾ ਸਾਹਿਬ ਨੇ ਵੋਟਾਂ ਪਾਉਣ ਤੋਂ ਪਹਿਲਾਂ ਹੀ ਕੰਮ ਕਰਵਾ ਦਿੱਤੇ ਨੇ। ਇਹ ਅਰੋੜਾ ਸਾਹਿਬ ਦਾ ਅਸੀਂ ਬਹੁਤ ਦਿਲੋਂ ਸਤਿਕਾਰ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਲਾਲ ਲਕੀਰ ਦਾ ਕੰਮ, ਜੀ ਐਫ ਬਲਾਕ ਦੀਆਂ ਰਜਿਸਟਰੀਆਂ ਅਸੀਂ ਘੱਟੋ ਘੱਟ ਤੀਹ ਹਜ਼ਾਰ ਦੀ ਲੀਡ ਨਾਲ ਜਿਤਾਵਾਂਗੇ।
ਵੱਡੀ ਲੀਡ ਨਾਲ ਜਿਤਾਓਗੇ?
ਕਰੋ ਜਿੱਦਾਂ ਜੀ ਹੁਣ ਜਾਂ ਫਿਰ ਜਿੱਤ ਅਸੀਂ ਆ ਪੰਜਾਬ 'ਚ ਕੀਤੀ ਆ ਚੁਰਾਨਵੇਂ ਸੀਟਾਂ ਲੈ ਕੇ, ਇੱਦਾਂ ਹੀ ਪੰਜਾਬ 'ਚ ਇੱਕ ਨੰਬਰ 'ਚ ਜਿਤਾ ਕੇ ਸਭ ਤੋਂ ਵੱਧ ਵੋਟਾਂ ਨਾਲ ਸੰਜੀਵ ਅਰੋੜਾ ਜੀ ਨੂੰ ਕਾਮਯਾਬ ਕਰੋ, ਜੋ ਕਿ ਲੁਧਿਆਣੇ ਸ਼ਹਿਰ ਦੀ ਰੋਹਿਤ ਵਧੀਆ ਤਰੀਕੇ ਨਾਲ ਕਰ ਸਕਣ, ਜੋ ਕਿ ਵਾਰਡ ਵਾਈਜ਼ ਦੇ ਕੰਮ ਜਿਹੜੇ ਕਹਿੰਦੇ ਨੇ ਇੱਕ ਦਿਨ ਪਹਿਲਾਂ ਹੀ ਕਰਕੇ ਦਿੰਦੇ ਨੇ।
ਨੂੰ ਬੇਨਤੀ ਹੈ, ਆਪਣੇ ਆਪਣੇ ਪਰਸ ਤੇ ਮੋਬਾਈਲ ਸਾਂਭ ਕੇ ਰੱਖਣ। ਪਰਸ ਤੇ ਮੋਬਾਈਲ ਆਪਣੇ ਆਪਣੇ ਸਾਂਭ ਕੇ ਰੱਖੋ।
ਉਸ ਤੋਂ ਬਾਅਦ ਜੇਕਰ ਇਹਨਾਂ ਨੂੰ ਜਿਤਾ ਕੇ ਮਿਨਿਸਟਰ ਇਹਨਾਂ ਪੱਕੇ ਬਣ ਜਾਣਾ ਹਰ ਕੀਮਤ 'ਚ। ਉਸ ਤੋਂ ਬਾਅਦ ਇਹਨਾਂ ਨੇ ਜੋ ਕੰਮ ਕਰਨਾ, ਜਿਹੜੇ ਆਪਣੇ ਪੰਜਾਬੀ ਭਾਈ ਬਾਹਰ ਫੋਰਨ ਜਾਂਦੇ ਨੇ, ਉਹ ਫੋਰਨ ਜਾਣਾ ਬੰਦ ਕਰ ਦੇਣਾ। ਇਹਨਾਂ ਨੇ ਇੰਡੀਆ ਨੂੰ ਹੀ ਇੰਨਾ ਵਧੀਆ ਪੰਜਾਬ ਨੂੰ ਫੋਰਨ ਬਣਾ ਦੇਣਾ। ਤੇ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਦੋਨੇ ਹੱਥ ਜੋੜ ਕੇ।